ਕਿਹਾ ਜਾਂਦਾ ਹੈ ਕਿ ਸਵੇਰ ਦੀ ਸੈਰ ਕੀਤੀ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ, ਪਰ ਸਵੇਰ ਦੀ ਸੈਰ ਕਰਦੇ ਹੀ ਅੱਜ ਇੱਕ ਦੁਰਘਟਨਾ ਵਾਪਰ ਗਈ। ਹਾਂਜੀ, ਜਾਣਕਾਰੀ ਮੁਤਾਬਕ ਫਾਜ਼ਿਲਕਾ ਦੇ ਮੰਡੀ ਅਰਨੀਵਾਲਾ ਨੇੜੇ ਸਵੇਰ ਦੀ ਸੈਰ ਕਰ ਰਹੇ ਦੋ ਵਿਅਕਤੀਆਂ ਨੂੰ ਇੱਕ ਕਾਰ ਨੇ ਚੱਕ ਕੇ ਦੂਰ ਝਾੜੀਆਂ ਵਿੱਚ ਮਾਰਿਆ। ਮੌਕੇ ਤੇ ਪਤਾ ਲੱਗਣ ਤੇ ਉਹਨਾਂ ਨੂੰ ਸਰਕਾਰੀ ਹਸਪਤਾਲ ਫਾਜ਼ਿਲਕਾ ਲਿਆਂਦਾ ਗਿਆ ਅਤੇ ਹਾਲਤ ਉਹਨਾਂ ਦੀ ਗੰਭੀਰ ਦੱਸੀ ਜਾ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਦੇ ਰਿਸ਼ਤੇਦਾਰਾਂ ਨੇ, ਜ਼ਖਮੀਆਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹ ਸਵੇਰ ਦੀ ਸੈਰ ਕਰ ਰਹੇ ਸੀ, ਪਿੱਛੋਂ ਮਲੋਟ ਸਾਈਡ ਤੋਂ ਇੱਕ ਕਰੋਲਾ ਕਾਰ ਆਈ ਬੜੀ, ਜਿਸ ਦੀ ਗਤੀ ਤੇਜ਼ ਸੀ ਅਤੇ ਸੈਰ ਕਰਦੇ ਵਿਅਕਤੀਆਂ ਨੂੰ ਆਪਦੇ ਨਾਲ ਚੱਕ ਕੇ ਦੂਰ ਘੜੀਸ ਕੇ ਝਾੜੀਆਂ ਵਿੱਚ ਲੈ ਗਈ। ਮੌਕੇ ਤੇ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਜ਼ਖਮੀਆਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਫਾਜ਼ਿਲਕਾ ਪਹੁੰਚਾਇਆ ਅਤੇ ਲੋਕਾਂ ਅਤੇ ਜ਼ਖਮੀਆਂ ਦੇ ਰਿਸ਼ਤੇਦਾਰਾਂ ਨੇ ਸਰਕਾਰੀ ਹਸਪਤਾਲ ਵਿੱਚ ਦੱਸਿਆ ਕਿ ਪਿੱਛੇ ਤੋਂ ਕਰੋਲਾ ਗੱਡੀ ਮਲੋਟ ਸਾਈਡ ਤੋਂ ਬੜੀ ਤੇਜ਼ ਗਤੀ ਵਿੱਚ ਆਈ, ਜਾਂ ਤਾਂ ਡਰਾਈਵਰ ਨੂੰ ਨੀਂਦ ਆ ਗਈ ਜਾਂ ਝਪਕੀ ਆਉਣ ਕਾਰਨ ਉਹ ਗੱਡੀ ਉਹਨਾਂ ਦੇ ਰਿਸ਼ਤੇਦਾਰਾਂ ਵਿੱਚ ਵੱਜੀ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਹੈ। ਉਹਨਾਂ ਇਨਸਾਫ ਦੀ ਮੰਗ ਕੀਤੀ ਅਤੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਪੁੱਜੇ ਜ਼ਖਮੀਆਂ ਦੇ ਰਿਸ਼ਤੇਦਾਰਾਂ ਨੇ ਕਿਹਾ ਵੀ ਉਹ ਉਹ ਤੇ ਉਹਨਾਂ ਦੇ ਰਿਸ਼ਤੇਦਾਰ ਸੈਰ ਕਰ ਰਹੇ ਸੀ ਅਤੇ ਸੈਰ ਕਰਦੇ ਪਿੱਛੋਂ ਜਿਹੜੀ ਦੁਰਘਟਨਾ ਹੋਈ ਹੈ ਉਸ ਦਾ ਜ਼ਿੰਮੇਵਾਰ ਕਾਰ ਚਾਲਕ ਅਤੇ ਕਾਰ ਡਰਾਈਵਰ ਹੈ ਅਤੇ ਕਾਰ ਡਰਾਈਵਰ ਖਿਲਾਫ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਮੰਗਦੇ ਹਨ ਅਤੇ ਇਨਸਾਫ ਦੀ ਮੰਗ ਕਰਦੇ ਹਨ। ਇੱਥੇ ਇਹ ਧਿਆਨ ਦੇਣ ਯੋਗ ਹੈ ਕਿ ਸੜਕੀ ਨਿਯਮਾਂ ਦੀ ਪਾਲਣਾ ਹਰੇਕ ਲਈ ਕਰਨਾ ਜ਼ਰੂਰੀ ਹੈ। ਇਸ ਲਈ ਸਰਕਾਰ ਸਮੇਂ-ਸਮੇਂ ਸਿਰ ਸੈਮੀਨਾਰ ਵੀ ਲਗਾਉਂਦੀ ਹੈ ਅਤੇ ਜਾਣਕਾਰੀ ਵੀ ਦਿੰਦੀ ਹੈ, ਪਰ ਇੱਥੇ ਇਹ ਵੀ ਵੱਡਾ ਸਵਾਲ ਖੜ੍ਹਾ ਹੁੰਦਾ ਕਿ ਹਾਈਵੇ ਤੇ ਸੈਰ ਕਰਨਾ ਕਿੰਨਾ ਕੁ ਠੀਕ ਹੈ। ਪਰ ਇਹ ਹਾਲਾਤ ਤਾਂ ਉੱਥੇ ਹੀ ਪਤਾ ਲੱਗਦੇ ਹਨ ਜਿੱਥੇ ਇਹ ਦੁਰਘਟਨਾ ਹੋਈ ਹੈ ਜਾਂ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ। ਹੋਰ ਉੱਥੇ ਕੀ ਕੁਝ ਹੋਇਆ ਅਤੇ ਜ਼ਖਮੀਆਂ ਦੀ ਹਾਲਤ ਕਿੰਨੀ ਕੁ ਗੰਭੀਰ ਹੈ, ਇਸ ਬਾਰੇ ਰਿਸ਼ਤੇਦਾਰਾਂ ਨੇ ਸਰਕਾਰੀ ਹਸਪਤਾਲ ਵਿੱਚ ਫਾਜ਼ਿਲਕਾ ਵਿੱਚ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ।
ਚਾਚਾ ਜੀ ਸੀ ਮੇਰੇ ਸਰਦਾਰ ਕਵਲਜੀਤ ਸਿੰਘ ਜੀ, ਰੋਜ਼ ਦੇ ਰੂਟੀਨ ਦੇ ਵਿੱਚ ਆਪਣੇ ਸੈਰ ਤੇ ਜਾਂਦੇ ਸੀ ਜੀ। ਇਹ ਦੋ ਜਣੇ ਜਾ ਰਹੇ ਸੀ, ਮਲੋਟ ਵਾਲੇ ਪਾਸੋਂ ਪਿੱਛੋਂ ਕਰੋਲਾ ਗੱਡੀ ਆਈ ਬੜੀ ਤੇਜ਼ ਰਫ਼ਤਾਰ ਨਾਲ, ਜਿਹਦਾ ਬੈਲੈਂਸ ਵਿਗੜ ਗਿਆ, ਉਹਨੇ ਪਿੱਛੋਂ ਹਿੱਟ ਕੀਤਾ। ਜਦੋਂ ਇਹਨਾਂ ਨੂੰ ਹਸਪੀਟਲ ਜਾਇਆ ਗਿਆ ਤਾਂ ਚਾਚਾ ਜੀ ਨੂੰ ਡਾਕਟਰ ਕੋਲ ਲਿਜਾਇਆ ਗਿਆ ਤਾਂ ਚਾਚਾ ਜੀ ਤਾਂ ਡੈਥ ਹੋ ਗਈ। ਜਿਹੜੇ ਸੁਰਿੰਦਰ ਕੁਮਾਰ ਜੀ ਸੀਗੇ, ਉਹਨਾਂ ਨੂੰ ਮਤਲਬ ਕਿ ਅਹ, ਜੇਰੇ ਇਲਾਜ ਸੀ ਤੇ ਉਹਨਾਂ ਨੂੰ ਜਿਹੜਾ ਹੁਣ ਛੁੱਟੀ ਮਿਲ ਗਈ ਤੇ ਉਹ ਘਰ ਜਾ ਚੁੱਕੇ ਨੇ ਜੀ।
ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟ ਲੱਗੀ ਸੀ, ਪਰ ਉਹ ਠੀਕ ਨੇ ਕੁੱਲ ਮਿਲਾ ਕੇ। ਜਿਵੇਂ ਪਿੱਛੇ ਹੀ ਸੀਗੇ ਜੀ, ਸੈਰ ਤੇ ਜਾਂਦੇ ਆ ਸਾਰੇ ਜੀ, ਤੇ ਗੱਡੀ ਨੇ ਹਿੱਟ ਕੀਤਾ, ਗੱਡੀ ਦਾ ਬੈਲੈਂਸ ਵਿਗੜਿਆ, ਜਾਂ ਤਾਂ ਅਸੀਂ ਸਮਝਦੇ ਉਹਨੂੰ ਨੀਂਦ ਆ ਗਈ, ਐਦਾਂ ਕੁਛ। ਗੱਡੀ 'ਚ ਦੋ ਜਣੇ ਸੀਗੇ ਜੀ। ਅਰਨੀਵਾਲ ਤੋਂ ਬਾਹਰ ਨਿਕਲਦੇ ਆ ਜੀ ਅੱਧਾ ਪੌਣਾ ਕਿਲੋਮੀਟਰ। ਗਲਤੀ ਤਾਂ ਹੁਣ ਡਰਾਈਵਰ ਦੀ ਰਹੀ, ਚਲਾਉਣ ਵਾਲੇ ਦੀ ਜੀ। ਬਾਕੀ ਫਿਰ ਜੋ ਹੁਣ ਕਾਨੂੰਨ ਦੇ ਤਹਿਤ ਕਾਰਵਾਈ ਹੋਏਗੀ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।